ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠ ਪੋਹ ਤੇ ਮੈਦਾਨੇ ਜੰਗ ਦੇ ਵਿੱਚ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ। ਇਸ ਤੋਂ ਪਹਿਲਾਂ ਜਿਹੜਾ ਪ੍ਰਸੰਗ ਅਸੀਂ ਛੱਡਿਆ ਸੀ, ਕਿਲ੍ਹੇ ਦੇ ਵਿੱਚ ਗੜ੍ਹੀ ਵਿੱਚ ਪਹੁੰਚ ਗਏ ਨੇ। लेटे हुए हैं खालसे जी आज ज़मीं पर, किस तरह से चैन आए हमें शाह नशीं पर। ਗੁਰੂ ਜੀ ਆਪਣੇ ਖਾਲਸਿਆਂ ਨੂੰ ਜ਼ਮੀਨ ਦੇ ਵਿੱਚ ਲੇਟੇ ਹੋਇਆਂ ਨੂੰ ਵੇਖ ਕੇ ਤੇ ਕਹਿੰਦੇ ਨੇ ਕਿ ਸਾਨੂੰ ਕਿਵੇਂ ਚੈਨ ਆਏ ਵੀ ਅਸੀਂ ਕਿਤੇ ਆਰਾਮ ਕਰਕੇ ਬੈਠੀਏ। साफे कभी सिंहों के उठाते थे ज़मीं से। ਥੱਕੇ ਹੋਏ ਸਨ ਤੇ ਉਹਨਾਂ ਦੇ ਜਿਹੜੇ ਸਾਫੇ ਨੇ ਉਹ ਲੱਥ ਕੇ ਜ਼ਮੀਨ ਤੇ ਪੈ ਗਏ ਨੇ ਤੇ ਉਹਨਾਂ ਨੂੰ ਝਾੜਦੇ ਨੇ, ਚੁੱਕਦੇ ਨੇ। केस इसके जो झाड़े तो ਖਾਕ उसी जबीं से। ਤੇ ਕਹਿੰਦੇ ਨੇ ਉਹਨਾਂ ਦੇ ਕੇਸਾਂ ਨੂੰ ਝਾੜਦੇ ਨੇ ਤੇ ਸਾਫਿਆਂ ਨੂੰ ਫਿਰ ਮੁੜ ਕੇ ਉਹਨਾਂ ਦੇ ਸਿਰ ਤੇ ਰੱਖਦੇ ਨੇ। ਥੇ ਦੇਖਤੇ ਹਰ ਇੱਕ ਕੋ ਗੁਰੂ, ਹਰ ਇੱਕ ਸਿੱਖ ਨੂੰ ਵੇਖਦੇ ਨੇ, ਖਾਲਸਾ ਮੇਰਾ ਜ਼ਮੀਨ ਤੇ ਸੁੱਤਾ ਹੋਇਆ ਹੈ। ਦੀਦੇ ਤਰ ਸੇ, ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ, ਤਰ ਹੋ ਜਾਂਦੀਆਂ ਨੇ। जिन सिंहों ने कल मौत के साहिल था उतरना। ਕਹਿੰਦੇ ਨੇ ਅੱਜ ਸੁੱਤੇ ਹੋਏ ਨੇ, ਕੱਲ੍ਹ ਨੂੰ ਇਹਨਾਂ ਨੇ ਮੌਤ ਦੇ ਸਮੁੰਦਰ ਦੇ ਵਿੱਚ ਉਤਰਨਾ। कल सुबह था जिन खालसों ने जंग में मरना। चूमा कभी हलकूम दहने चूमने बैठे। ਕਹਿੰਦੇ ਨੇ ਉਹਨਾਂ ਨੇ ਮੱਥੇ ਚੁੰਮੇ ਬੈਠ ਕੇ ਪਿਆਰ ਕੀਤਾ ਆਪਣੇ ਖਾਲਸੇ ਨੂੰ। ਜਬ ਪਾਈ ਤੀ ਆਏ ਤੋ ਚਰਨ ਚੂਮਨੇ ਬੈਠੇ। ਕਹਿੰਦੇ ਜਦੋਂ ਪੈਰਾਂ ਵੱਲ ਆਏ ਖਾਲਸੇ ਦੇ ਤੇ ਬੈਠ ਕੇ ਤੇ ਉਹਨਾਂ ਦੇ ਚਰਨਾਂ ਨੂੰ ਚੁੰਮਦੇ ਨੇ, ਇਹ ਬੜੇ ਮਹਾਨ ਨੇ। ਤੇ ਬਾਕੀ ਥੀ ਘੜੀ ਰਾਤ ਗੁਰੂ ਖੇਮੇ ਮੈਂ ਆਏ। ਕਹਿੰਦੇ ਨੇ ਕੁਝ ਸਮਾਂ ਰਾਤ ਦਾ ਰਹਿੰਦਾ ਸੀ ਤੇ ਗੁਰੂ ਜੀ ਆਪਣੇ ਤੰਬੂ ਵਿੱਚ ਜਿੱਥੇ ਸਾਹਿਬਜ਼ਾਦੇ ਸੁੱਤੇ ਸਨ ਉੱਥੇ ਆਏ। ਸ਼ਾਹਜ਼ਾਦੇ ਜਹਾਂ ਦੋਨੋਂ ਹੀ ਸੋਤੇ ਹੋਏ ਪਾਏ। सोए हुए बच्चों को कहा सर को पकड़ कर, चल देंगे अब अब्बा को मुसीबत में जकड़ कर। ਇਹ ਗੁਰੂ ਜੀ ਦਾ ਜੋ ਵਲਵਲਾ ਉਹ ਕਵੀ ਬਿਆਨ ਕਰ ਰਹੇ ਨੇ। ਤੇ ਅੱਗੇ ਕਹਿੰਦੇ ਨੇ, ਫਰਮਾਤੇ ਥੇ ਕੱਲ ਦੋਨੋਂ ਹੀ ਪਰਵਾਨ ਚੜ੍ਹੋਗੇ, ਸੁਪਨੇ ਮੈਂ ਖਬਰ ਆਕੇ ਕਭੀ ਬਾਪ ਕੀ ਲੋਗੇ। ਐ ਪਿਆਰੇ ਅਜੀਤ, ਐ ਮੇਰੇ ਜੁਝਾਰ ਪਿਆਰੇ, ਹਮ ਕਹਤੇ ਹੈਂ ਕੁਛ, ਸੁਨਤੇ ਹੋ ਦਿਲਦਾਰ ਪਿਆਰੇ। ਬੱਚੇ ਇਸੀ ਹਾਲਤ ਮੇਂ ਅਭੀ ਸੋਏ ਪੜੇ ਥੇ। ਤੇ ਗੁਰੂ ਜੀ ਬਾਦੀਦ ਤਰ ਸਤਿਗੁਰੂ ਬਾਲੀ ਖੜੇ ਥੇ। ਕਹਿੰਦੇ ਨੇ ਉਹਨਾਂ ਦੇ ਸਿਰਹਾਣੇ ਤੇ ਖੜੇ ਨੇ, ਅੱਖਾਂ ਤਰ ਨੇ, ਜਿਵੇਂ ਖਾਲਸੇ ਨੂੰ ਵੇਖ ਕੇ, ਇਸੇ ਤਰ੍ਹਾਂ ਬੱਚਿਆਂ ਨੂੰ ਵੀ ਜ਼ਮੀਨ ਤੇ ਸੁੱਤਿਆਂ ਨੂੰ ਵੇਖ ਕੇ। ਬੇਦਾਰ ਥੇ ਸਭ ਖਾਲਸਾ ਜੀ ਹੋ ਚੁੱਕੇ ਕਬ ਕੇ। ਤੇ ਹੁਣ ਸਾਰੇ ਉੱਠੇ, ਜਾਗ ਗਏ ਸਾਰਾ ਖਾਲਸਾ। ਨਹਾ ਧੋ ਕੇ ਥੇ ਬੈਠੇ ਹੁਏ ਇਹ ਧਿਆਨ ਮੈਂ ਰੱਬ ਕੇ। ਫਿਰ ਜਿਵੇਂ ਆਪਣਾ ਨਿਤਨੇਮ ਨਹੀਂ ਛੱਡਿਆ ਬਿਪਤਾ ਵਿੱਚ ਵੀ। ਤੇ ਖੋਲੇ ਗ੍ਰੰਥ ਪਾਕ ਕੋ ਬੈਠੇ ਹਜੂਰ ਥੇ। ਉਪਦੇਸ਼ ਸੁਣ ਕੇ ਹੋ ਚੁੱਕੇ ਸਭ ਕੋ ਸਰੂਰ ਥੇ। ਤੇ ਫਿਰ ਤਾਸੀਰ ਥੀ ਜ਼ਬਾਂ ਮੈਂ ਜੈ ਤਾਕਤ ਬਿਆਨ ਮੈਂ। ਸਤਿਗੁਰੂ ਜੀ ਕਹਿੰਦੇ ਨੇ ਰੂਹ ਫੂਕ ਗਈ ਧਰਮ ਕੀ ਥੀ ਇੱਕ ਇੱਕ ਜਵਾਨ ਮੈਂ। ਕਿਉਂਕਿ ਆਤਮਿਕ ਤੌਰ ਤੇ ਗੁਰੂ ਜੀ ਨੇ ਪ੍ਰਭੂ ਦਾ ਸਿਮਰਨ ਬਾਣੀ ਨਾਮ ਦੇ ਨਾਲ ਕੱਲੇ ਕੱਲੇ ਜਵਾਨ ਨੂੰ ਆਤਮਿਕ ਬਲ ਭਰ ਦਿੱਤਾ, ਰੂਹ ਫੂਕ ਦਿੱਤੀ।
ਖੇਮੇ ਸੇ ਲੈਸ ਹੋ ਕੇ ਅਕਾਲੀ ਨਿਕਲ ਪੜੇ। ਦਿਨ ਚੜ੍ਹ ਗਿਆ, ਅੱਠ ਪੋਹ ਦਾ ਦਿਨ ਹੈ ਤੇ ਆਪਣੇ ਤੰਬੂਆਂ ਚੋਂ ਬਾਹਰ ਨਿਕਲ ਗਏ। ਖੰਜਰ ਉਠਾਇਆ, ਤੇਗ ਸੰਭਾਲੀ, ਨਿਕਲ ਪੜੇ ਤੇ घुसते ही रन में जंग का पल्ला झुका दिया। ਜਿਸ ਸਮਤ ਤੇਗ ਤੋਲ ਕੇ ਪਹੁੰਚੇ, ਭਗਾ ਦਿਆ। ਜਿੱਧਰ ਵੀ ਆਪਣੀ ਤੇਗ ਲੈ ਕੇ ਪਹੁੰਚੇ, ਭਾਜੜਾਂ ਪਾਤੀਆਂ। ਤੇ लाखों को कत्ल करके प्यारे गुजर गए, एक एक करके खालसे सारे गुजर गए। ਤੇ लाखों की जान ले के दलेरों ने जान दी, ਗੁਰੂ ਗੋਬਿੰਦ ਕੇ ਸ਼ੇਰੋਂ ਨੇ ਜਾਨ ਦੀ। ਤੇ ਫਿਰ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ। ਫਿਰ ਅਜੀਤ ਸਿੰਘ ਆ ਕੇ ਬੇਨਤੀ ਕਰਦਾ ਹੈ ਤੇ ਗੁਰੂ ਜੀ ਉਹਨਾਂ ਨੂੰ ਤੋਰਦੇ ਨੇ। ਸ਼ਾਹਜ਼ਾਦੇ ਜੀ ਜਾ ਨੇ ਭਾਗੜ ਸੀ ਮਚਾ ਦੀ, ਇਹ ਫੌਜ ਭਗਾ ਦੀ, ਕਭੀ ਉਹ ਫੌਜ ਭਗਾ ਦੀ। ਤੇ ਗੁਰੂ ਜੀ ਵੇਖ ਰਹੇ ਨੇ ਉੱਚੇ ਥਾਂ ਤੋਂ, ਸ਼ਾਬਾਸ਼ ਪਿਸਰ, ਸ਼ਾਬਾਸ਼ ਪੁੱਤਰ, खूब दलेरी से लड़े हो, हाँ क्यों ना हो गोविंद जी के फर्जंद बड़े हो। ਗੁਰੂ ਜੀ ਨੇ ਸ਼ਾਬਾਸ਼ੀ ਦਿੱਤੀ। ਫਿਰ बेटे को शहादत मिली देखा जो पिदर ने। ਪਿਤਾ ਨੇ ਆਪਣੇ ਅਜੀਤ ਬੇਟੇ ਦੀ ਸ਼ਹਾਦਤ ਨੂੰ ਜਦੋਂ ਵੇਖਿਆ ਤੇ ਹੈ ਪਿਤਾ ਸਨ ਭਾਵੇਂ ਗੁਰੂ, ਪਰ तूफान बपा गम से किया दीदे तर ने, ਅੱਖਾਂ ਵਿੱਚ ਫਿਰ ਪਾਣੀ ਆ ਗਿਆ। इस वक्त कहा नन्हे से मासूम पिसर ने। ਇਹ ਥੋੜ੍ਹਾ ਥੋੜ੍ਹਾ ਹਵਾਲਾ ਅਸੀਂ ਲੈ ਰਹੇ ਹਾਂ। ਤੇ ਇਹ ਉਸ ਸਮੇਂ ਛੋਟੇ ਜੋਰਾਵਰ ਸਿੰਘ ਵੀ ਸਾਹਮਣੇ ਆ ਕੇ ਖਲੋ ਗਏ। इस वक्त कहा नन्हे से मासूम पिसर ने ਤੇ रुखसत हमें दिलाओ पिता, जाएंगे मरने, भाई से बिछड़ कर हमें जीना नहीं भाता, सोना नहीं, खाना नहीं, पीना नहीं भाता। थी दूसरे बेटे की सुनी बेनती जिस दम। ਤੇ।
ਸਰੋਂ ਸਰ ਕੋ ਦੇਹਨੇ ਪਾਕ ਕੋ ਬੋਸੇ ਦੀਏ ਪੈਹਮ। ਕਹਿੰਦੇ ਨੇ ਜਦੋਂ ਛੋਟੇ ਬੱਚੇ ਦੀ ਗੱਲ ਸੁਣੀ ਤੇ ਉਹਨੂੰ ਚੁੰਮਿਆ ਤੇ ਪਿਆਰ ਦਿੱਤਾ ਤੇ ਕਹਿੰਦੇ ਨੇ ਕੋਈ ਬਾਤ ਨਹੀਂ, ਤੁਹਾਨੂੰ ਵੀ ਇਸ ਰਾਹ ਤੇ ਕੁਰਬਾਨ ਕਰਾਂਗੇ, ਅਜੇ ਤੁਸੀਂ ਛੋਟੇ ਹੋ, ਤਲਵਾਰ ਨਹੀਂ ਚਲਾਉਣੀ ਜਾਣਦੇ ਤੇ ਤੁਸੀਂ ਅਜੇ ਨਹੀਂ ਜਾਣਾ, ਤੇ ਤੁਮਕੋ ਵੀ ਇਸੀ ਰਾਹ ਮੈਂ ਕੁਰਬਾਨ ਕਰੇਂਗੇ ਤੇ ਮੈਂ ਵੀ ਪਿੱਛੇ ਨਹੀਂ ਰਹਿਣਾ। ਸਦ ਸ਼ੁਕਰ ਹੈ ਹਮ ਵੀ ਕਭੀ ਖੰਜਰ ਸੇ ਮਰੇਂਗੇ। ਤੇ ਹੁਣ ਜੁਝਾਰ ਸਿੰਘ ਕਹਿੰਦਾ, ਲੜਨਾ ਨਹੀਂ ਆਤਾ ਮੁਝੇ ਮਰਨਾ ਤੋ ਆਤਾ ਹੈ, ਤੇ ਖੁਦ बढ़ ਕੇ ਗਲਾ ਤੇਗ ਪਰ ਧਰਨਾ ਤੋ ਆਤਾ ਹੈ। ਕਹਿੰਦੇ ਨੇ ਜੇ ਮੈਂ ਲੜ ਨਹੀਂ ਸਕਦਾ ਤੇ ਮਰ ਤੇ ਸਕਦਾ ਹਾਂ। ਤੇ ਇਹ ਜਦੋਂ ਵਾਕਿਆ ਸੁਣਿਆ ਤੇ ਦਸਮ ਪਿਤਾ ਜੀ ਭਰਾਈ ਸੀ ਆਵਾਜ਼ ਸੇ, ਗਲਾ ਭਰ ਗਿਆ। ਭਰਾਈ ਸੀ ਆਵਾਜ਼ ਸੇ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਜ਼ਬਾਨ ਸੇ ਬੋਲੇ ਗੁਰੂ ਗੋਬਿੰਦ, ਲੋ ਆਓ ਤਨੇ ਪਾਕ ਪੈ ਹਥਿਆਰ ਸਜਾ ਦੇਂ, ਛੋਟੀ ਸੀ ਕਮਾਂ ਨੰਨੀ ਸੀ ਤਲਵਾਰ ਸਜਾ ਦੇਂ, ਹਮ ਦੇਤੇ ਹੈਂ ਖੰਜਰ ਉਸੇ ਸ਼ਮਸ਼ੀਰ ਸਮਝਣਾ, ਜ਼ਖਮ ਆਵੇ ਤੋ ਹੋਣਾ ਨਹੀਂ ਦਿਲਗੀਰ ਸਮਝਣਾ, ਜਬ ਤੀਰ ਕਲੇਜੇ ਮੈਂ ਲੱਗੇ ਸੀ ਨਹੀਂ ਕਰਨਾ, ਉਫ ਮੂੰਹ ਸੇ ਮੇਰੀ ਜਾਨ ਕਭੀ ਵੀ ਨਹੀਂ ਕਰਨਾ, ਜਬ ਫਤਿਹ ਗਜਾ ਕਰ ਗਏ ਜੁਝਾਰ ਥੇ ਰਨ ਮੈਂ, ਹਰ ਸ਼ੇਰ ਬਘੇਲਾ ਨਜ਼ਰ ਆਨੇ ਲਗਾ ਵਨ ਮੈਂ। ਇੰਨੀ ਉਹਨਾਂ ਦੇ ਵਿੱਚ ਸ਼ਕਤੀ ਤੇ ਜੁਰਤ ਭਰ ਗਈ। ਬਚ ਬਚ ਕੇ ਲੜੋ। ਤੇ ਜਦੋਂ ਛੋਟੇ ਬੱਚੇ ਨੂੰ ਲੜਦਿਆਂ ਵੇਖਿਆ ਜ਼ੋਰਾਵਰ ਨੂੰ, ਤੇ ਜਿਹੜੇ ਵੈਰੀ ਸਨ ਉਹ ਕਹਿੰਦੇ ਨੇ ਕਿ ਬਚ ਕੇ ਲੜੋ, ਇਹ ਜਿਹੜੀ ਛੋਟੀ ਜਿਹੀ ਕਿਰਪਾਨ ਗੁਰੂ ਗੋਬਿੰਦ ਸਿੰਘ ਦੇ ਕਮਰ ਕੱਸੇ ਚੋਂ ਆਈ ਆ ਤੇ ਇਹਦੇ ਵਿੱਚ ਬੜੀ ਸ਼ਕਤੀ ਆ ਤੇ ਤੋਂ ਇਹ ਸਾਨੂੰ ਛੱਡਣਾ ਨਹੀਂ, ਇਹ ਤੋਂ ਥੋੜ੍ਹਾ ਬਚਾ ਕੇ ਲੜੋ। ਬਚ ਬਚ ਕੇ ਲੜੋ ਕਲਗੀਆਂ ਵਾਲੇ ਕੇ ਪਿੱਤਰ ਸੇ ਪਿਸਰ ਸੇ, ਤੇ ਇਹ ਨੀਮਚਾ ਲਾਏ ਹੈ ਗੁਰੂ ਜੀ ਕੀ ਕਮਰ ਸੇ। ਇਹਦੇ ਵਿੱਚ ਬੜੀ ਸ਼ਕਤੀ ਹੈ, ਥੋੜ੍ਹਾ ਬਚ ਕੇ ਲੜੋ। ਫਿਰ ਇਤਨੇ ਮੈਂ ਖਦੰਗ ਆ ਕੇ ਲਗਾ ਹਾਏ ਜਿਗਰ ਮੈਂ। ਕਹਿੰਦੇ ਨੇ ਇੱਕ ਤੀਰ ਆਣ ਕੇ ਤੇ ਸੀਨੇ ਵਿੱਚ ਲੱਗ ਗਿਆ। ਤੇ ਤੂਫਾਨ ਉਠਾ ਖਾਕ ਉੜੀ, ਜਦੋਂ ਜੋਰਾਵਰ ਦੇ ਸੀਨੇ ਵਿੱਚ ਤੀਰ ਲੱਗਾ, ਉਹ ਧਰਤੀ ਤੇ ਡਿੱਗੇ ਤੇ ਤੂਫਾਨ ਉੱਠਾ, ਖਾਕ ਉੜੀ ਤੇ ਬਾਹਰ ਮੈਂ ਬਰ ਮੈਂ ਤੇ ਤਿਵਰਾ ਕੇ ਗਿਰ ਪੜਾ ਲਖਤੇ ਜਿਗਰ। ਕਹਿੰਦੇ ਨੇ ਉਹ ਭੁਆਂਟੜੀ ਖਾ ਕੇ ਜਦੋਂ ਗਿਰਿਆ ਤੇ ਲਖਤੇ ਜਿਗਰ ਪਰ ਕਿਹਦੇ ਉੱਤੇ ਡਿੱਗਿਆ? ਅਜੀ ਅਜੀਤ ਸਿੰਘ ਦੇ ਉੱਤੇ। ਤੇ ਕਿਆ ਗੁਜਰੀ ਹੈ ਇਸ ਵਕਤ ਕਹੂੰ ਕਿਆ ਪਿਦਰ ਪਰ। ਕਹਿੰਦੇ ਨੇ ਪਿਤਾ ਜਦੋਂ ਇੱਕ ਪੁੱਤਰ ਪਹਿਲਾਂ ਥੱਲੇ ਮੈਦਾਨੇ ਜੰਗ ਦੇ ਵਿੱਚ ਡਿੱਗਾ ਤੇ ਦੂਜਾ ਵੀ ਉਹਦੇ ਉੱਤੇ ਡਿੱਗ ਪਵੇ, ਮੈਦਾਨੇ ਜੰਗ 'ਚ ਸ਼ਹੀਦ ਹੋ ਜਾਵੇ, ਤੇ ਪਿਤਾ ਦੇ ਮਨ 'ਚ ਦਿਲ ਤੇ ਕੀ ਗੁਜ਼ਰਦੀ ਆ, ਮੈਂ ਬਿਆਨ ਨਹੀਂ ਕਰ ਸਕਦਾ। ਕਿਆ ਗੁਜਰੀ ਹੈ ਇਸ ਵਕਤ ਕਹੂੰ ਕਿਆ ਪਿਦਰ ਪਰ, ਕਬਜੇ ਮੈਂ ਮੈਨ ਤੇਗ ਕੇ। ਗੁਰੂ ਜੀ ਦਾ ਹੱਥ ਕਿਰਪਾਨ ਦੀ ਮੁੱਠੀ ਤੇ ਚਲਾ ਗਿਆ। ਫਿਰ ਹਾਥ ਉਠਾਇਆ ਤੇ ਸਤਿਗੁਰੂ ਨੇ ਵਹੀ ਸਜਦੇ ਸ਼ੁਕਰਾਨਾ ਵਜਾਇਆ, ਪਰਮਾਤਮਾ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ। ਤੇ ਰੂਹ ਫੂਕ ਦੀ ਗੋਬਿੰਦ ਨੇ ਔਲਾਦ ਕਟਾ ਕਰ। ਤੇ ਖਾਲਸੇ ਦੇ ਅੰਦਰ ਇੱਕ ਜੋਸ਼ ਭਰ ਦਿੱਤਾ ਬਸ। ਤੇ ਇੱਥੇ ਕਵੀ ਜੀ ਕਹਿੰਦੇ ਨੇ, ਜਦੋਂ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਉਹਨਾਂ ਉਹਨਾਂ ਨੇ ਇੱਕ ਇੱਕ ਪੰਕਤੀਆਂ ਲਿਖੀਆਂ, ਉਹਦੇ ਵਿੱਚ ਕਹਿੰਦੇ ਨੇ, ਬਸ ਏਕ ਹਿੰਦ ਮੈਂ ਤੀਰਥ ਹੈ, ਬਸ एक हिंद में तीर्थ है यात्रा के लिए, कटाए बाप ने बच्चे जहां खुदा के लिए। ਜੋਗੀ ਅੱਲਾ ਯਾਰ ਖਾਂ ਦੀ ਇਹ ਕਵਿਤਾ ਜਿਹੜੀ ਹੈ, ਅੱਜ ਤੱਕ ਇੱਥੇ ਦਾ ਵਾਕਿਆ ਕੁਝ ਸੰਖੇਪ ਜਿਹਾ ਆਪ ਜੀ ਦੇ ਸਨਮੁਖ ਰੱਖਿਆ ਹੈ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।